ਸਰਦਾਰ ਹਰਦੀਪ ਸਿੰਘ ਮੁੰਡੀਆ, ਕੈਬਨਿਟ ਮੰਤਰੀ ਪੰਜਾਬ, ਪਹੁੰਚੇ ਸ਼੍ਰੀ ਹਰਗੋਬਿੰਦਪੁਰ ਸਾਹਿਬ। ਜ਼ਿਕਰਯੋਗ ਹੈ ਕਿ ਉਹਨਾਂ ਦੀ ਸੱਸ ਮਾਤਾ ਹਰਬੰਸ ਕੌਰ ਜੀ ਬੀਤੀ ਰਾਤ ਅਕਾਲ ਚਲਾਣਾ ਕਰ ਗਏ ਸਨ। ਉਹਨਾਂ ਦੀ ਅੰਤਿਮ ਯਾਤਰਾ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਸਨ। ਉਹਨਾਂ ਤੋਂ ਇਲਾਵਾ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ, ਐਸਐਸਪੀ ਬਟਾਲਾ ਸੁਹੇਲ ਕਾਸਮ ਮੀਰ, ਡੀਐਸਪੀ ਸ਼੍ਰੀ ਹਰਗੋਬਿੰਦਪੁਰ ਸਾਹਿਬ ਹਰੀਸ਼ ਬਹਿਲ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਏ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ। ਤੁਸੀਂ ਵੇਖ ਰਹੇ ਹੋ Apj news punjab.
ਸ਼੍ਰੀ ਹਰਗੋਬਿੰਦ ਪਹੁੰਚੇ ਹੋ।
ਅੱਜ ਮੇਰੇ ਧਰਮ ਪਤਨੀ ਸਿਮਰਦੀਪ ਕੌਰ ਦੇ ਮੇਰੇ ਮਦਰ ਇਨ ਲਾ, ਸਾਡੇ ਮਾਤਾ ਜੀ ਹਰਬੰਸ ਕੌਰ ਜੀ ਇਸ ਦੁਨੀਆ 'ਚ ਨਹੀਂ ਰਹੇ। ਉਹਨਾਂ ਦੇ ਅੱਜ ਅੰਤਿਮ ਸੰਸਕਾਰ ਦੇ ਵਿੱਚ ਪਹੁੰਚੇ ਹਾਂ। ਬਹੁਤ ਦੁੱਖ ਦੀ ਗੱਲ, ਦੁੱਖ ਹੈ, ਕਿਸੇ ਪਰਿਵਾਰ ਨੂੰ ਦੁੱਖ ਹੈ, ਮੈਨੂੰ ਵੀ, ਮੈਂ ਵੀ ਬੇਟਾ, ਸੋ ਬਹੁਤ ਦੁੱਖ ਹੈ। ਸੋ ਅੱਜ ਇੱਥੇ ਪਹੁੰਚੇ ਹਾਂ। ਸੋ ਸੱਤ ਤਰੀਕ ਨੂੰ ਉਹਨਾਂ ਦੀ ਅਹ, ਅੰਤਿਮ ਅਰਦਾਸ ਹੋਣੀ ਹੈ ਗੁਰਦੁਆਰਾ ਸਾਹਿਬ ਵਿਖੇ। ਸੋ ਮੈਂ ਸਾਰੇ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਸਾਕ ਸੰਬੰਧੀਆਂ ਨੂੰ ਬੇਨਤੀ ਕਰਦਾ ਕਿ ਸੱਤ ਤਰੀਕ ਨੂੰ ਭੋਗ ਤੇ ਜ਼ਰੂਰ ਪਹੁੰਚੋ।
ਸਰ, ਤਰਨਤਾਰਨ ਇਲੈਕਸ਼ਨ ਇੱਕ ਵਨ ਸਾਈਡਡ ਹੈ, ਕੀ ਕਹਿਣਾ ਚਾਹੁੰਦੇ ਹੋ?
ਆਪਣੀ ਜਿੱਤ ਹੈ ਜੀ, ਇਹ ਐਸੇ ਜਿਹੇ ਟਾਈਮ ਤੇ ਅਹ, ਜਿੱਤ ਬਹੁਤ ਵੱਡੀ ਪਾਰਟੀ ਦੀ, ਪਰ ਅੱਜ ਭੋਗ ਹੈ, ਅੱਜ ਸੰਸਕਾਰ ਹੈ, ਅੱਜ ਤੇ ਤੁਸੀਂ ਅੱਜ
ਸਰ, ਸ਼੍ਰੀ ਹਰਗੋਬਿੰਦਪੁਰ ਇੱਕ ਬਹੁਤ ਪਛੜਿਆ ਇਲਾਕਾ ਹੈ, ਕੋਈ ਗੁਰੂ ਦੀ ਨਗਰੀ ਆ। ਇੱਥੇ ਬਹੁਤ ਚੀਜ਼ਾਂ ਦੀ ਘਾਟ ਹੈ, ਰੇਲਵੇ ਲਾਈਨ ਨਾਲ ਨਹੀਂ ਜੋੜਿਆ ਗਿਆ, ਉਸ ਸੰਬੰਧੀ ਕੁਝ ਸਰਕਾਰ ਕਰੇਗੀ?
ਜਲਦੀ ਕਰਾਂ।
ਸਰਦਾਰ ਹਰਦੀਪ ਸਿੰਘ ਮੁੰਡੀਆ, ਕੈਬਨਿਟ ਮੰਤਰੀ ਪੰਜਾਬ, ਪਹੁੰਚੇ ਸ਼੍ਰੀ ਹਰਗੋਬਿੰਦਪੁਰ ਸਾਹਿਬ। ਜ਼ਿਕਰਯੋਗ ਹੈ ਕਿ ਉਹਨਾਂ ਦੀ ਸੱਸ ਮਾਤਾ ਹਰਬੰਸ ਕੌਰ ਜੀ ਬੀਤੀ ਰਾਤ ਅਕਾਲ ਚਲਾਣਾ ਕਰ ਗਏ ਸਨ। ਉਹਨਾਂ ਦੀ ਅੰਤਿਮ ਯਾਤਰਾ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਸਨ। ਉਹਨਾਂ ਤੋਂ ਇਲਾਵਾ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ, ਐਸਐਸਪੀ ਬਟਾਲਾ ਸੁਹੇਲ ਕਾਸਮ ਮੀਰ, ਡੀਐਸਪੀ ਸ਼੍ਰੀ ਹਰਗੋਬਿੰਦਪੁਰ ਸਾਹਿਬ ਹਰੀਸ਼ ਬਹਿਲ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਏ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ। ਤੁਸੀਂ ਵੇਖ ਰਹੇ ਹੋ Apj news punjab.
ਸ਼੍ਰੀ ਹਰਗੋਬਿੰਦ ਪਹੁੰਚੇ ਹੋ।
ਅੱਜ ਮੇਰੇ ਧਰਮ ਪਤਨੀ ਸਿਮਰਦੀਪ ਕੌਰ ਦੇ ਮੇਰੇ ਮਦਰ ਇਨ ਲਾ, ਸਾਡੇ ਮਾਤਾ ਜੀ ਹਰਬੰਸ ਕੌਰ ਜੀ ਇਸ ਦੁਨੀਆ 'ਚ ਨਹੀਂ ਰਹੇ। ਉਹਨਾਂ ਦੇ ਅੱਜ ਅੰਤਿਮ ਸੰਸਕਾਰ ਦੇ ਵਿੱਚ ਪਹੁੰਚੇ ਹਾਂ। ਬਹੁਤ ਦੁੱਖ ਦੀ ਗੱਲ, ਦੁੱਖ ਹੈ, ਕਿਸੇ ਪਰਿਵਾਰ ਨੂੰ ਦੁੱਖ ਹੈ, ਮੈਨੂੰ ਵੀ, ਮੈਂ ਵੀ ਬੇਟਾ, ਸੋ ਬਹੁਤ ਦੁੱਖ ਹੈ। ਸੋ ਅੱਜ ਇੱਥੇ ਪਹੁੰਚੇ ਹਾਂ। ਸੋ ਸੱਤ ਤਰੀਕ ਨੂੰ ਉਹਨਾਂ ਦੀ ਅਹ, ਅੰਤਿਮ ਅਰਦਾਸ ਹੋਣੀ ਹੈ ਗੁਰਦੁਆਰਾ ਸਾਹਿਬ ਵਿਖੇ। ਸੋ ਮੈਂ ਸਾਰੇ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਸਾਕ ਸੰਬੰਧੀਆਂ ਨੂੰ ਬੇਨਤੀ ਕਰਦਾ ਕਿ ਸੱਤ ਤਰੀਕ ਨੂੰ ਭੋਗ ਤੇ ਜ਼ਰੂਰ ਪਹੁੰਚੋ।
ਸਰ, ਤਰਨਤਾਰਨ ਇਲੈਕਸ਼ਨ ਇੱਕ ਵਨ ਸਾਈਡਡ ਹੈ, ਕੀ ਕਹਿਣਾ ਚਾਹੁੰਦੇ ਹੋ?
ਆਪਣੀ ਜਿੱਤ ਹੈ ਜੀ, ਇਹ ਐਸੇ ਜਿਹੇ ਟਾਈਮ ਤੇ ਅਹ, ਜਿੱਤ ਬਹੁਤ ਵੱਡੀ ਪਾਰਟੀ ਦੀ, ਪਰ ਅੱਜ ਭੋਗ ਹੈ, ਅੱਜ ਸੰਸਕਾਰ ਹੈ, ਅੱਜ ਤੇ ਤੁਸੀਂ ਅੱਜ
ਸਰ, ਸ਼੍ਰੀ ਹਰਗੋਬਿੰਦਪੁਰ ਇੱਕ ਬਹੁਤ ਪਛੜਿਆ ਇਲਾਕਾ ਹੈ, ਕੋਈ ਗੁਰੂ ਦੀ ਨਗਰੀ ਆ। ਇੱਥੇ ਬਹੁਤ ਚੀਜ਼ਾਂ ਦੀ ਘਾਟ ਹੈ, ਰੇਲਵੇ ਲਾਈਨ ਨਾਲ ਨਹੀਂ ਜੋੜਿਆ ਗਿਆ, ਉਸ ਸੰਬੰਧੀ ਕੁਝ ਸਰਕਾਰ ਕਰੇਗੀ?
ਜਲਦੀ ਕਰਾਂ।